ਕਿਹਾ ਜਾਂਦਾ ਕਿ ਕਿਸਾਨ ਦੇ ਉੱਪਰੋਂ ਕਰਜ਼ਾ ਕਿਉਂ ਨਹੀਂ ਲੱਥਦਾ, ਕਰਜ਼ੇ ਥੱਲੇ ਕਿਉਂ ਰਹਿੰਦਾ ਹੈ, ਕਿਉਂ ਕਿਸਾਨ ਫਾਹੇ ਲੈਂਦਾ ਹੈ? ਤਾਂ ਅੱਜ ਅਸੀਂ ਮਾਨਸਾ ਜ਼ਿਲ੍ਹੇ ਦੇ ਪਿੰਡ ਭੰਮੇ ਕਲਾਂ ਪਹੁੰਚੇ ਹਾਂ, ਜਿੱਥੇ ਕਿ ਤੁਹਾਨੂੰ ਕਣਕ ਦਿਖਾ ਰਹੇ ਹਾਂ। 500 ਏਕੜ ਦੇ ਕਰੀਬ ਜਿਹੜੀ ਕਣਕ ਹੈ, ਬਿਲਕੁਲ ਖਤਮ ਹੋ ਚੁੱਕੀ ਹੈ। 90% ਜਿਹੜੀ ਕਣਕ ਹੈ, ਕਣਕ ਦੀ ਫਸਲ ਖਰਾਬ ਹੋ ਚੁੱਕੀ ਆ। ਤਾਂ ਇੱਥੇ ਜਿਹੜੇ ਕਿਸਾਨ ਸਾਡੇ ਨਾਲ ਮੌਜੂਦ ਨੇ, ਕਿੰਨਾ ਕੁ ਨੁਕਸਾਨ ਹੋਇਆ, ਇਹਨਾਂ ਨਾਲ ਗੱਲਬਾਤ ਕਰਦੇ ਆ। ਬਾਪੂ ਜੀ, ਪਹਿਲਾਂ ਇਹ ਦੱਸੋ ਵੀ ਤੁਹਾਡੀ ਕਿੰਨੇ ਏਕੜ ਕਣਕ ਸੀ, ਕਿੰਨਾ ਨੁਕਸਾਨ ਹੋ ਗਿਆ?
8 ਏਕੜ ਕਣਕ ਸੀ।
ਠੀਕ ਹੈ ਜੀ।
ਹਾਂ, ਇਹ ਮੈਂ ਤਾਂ 100 ਦਾ 100 ਹੀ ਪਰਸੈਂਟ ਹੈ, ਪਰ 90-95% ਨੁਕਸਾਨ ਹੋ ਗਿਆ। ਹੁਣ ਕੋਈ ਸਰਕਾਰ ਨਹੀਂ ਆ ਰਹੀ ਤੇ ਅਸੀਂ ਤੂੜੀ ਵੀ ਜਿਹੜੀ ਮਣ ਦੋ ਮਣ ਕਿੱਲੇ ਦੀ, ਉਹ ਵੀ ਇਕੱਠੀ ਕਰਨ ਤੋਂ ਖੜੇ ਆ।
ਅਭੀ ਤੁਹਾਨੂੰ ਲੱਗਦਾ ਵੀ ਸਰਕਾਰ ਗਰਦੌਰੀ ਕਰੇ ਤਾਂ ਕਰਕੇ ਅਸੀਂ ਆਪਦਾ ਤੂੜੀ ਬਣਾਉਂਦੇ ਹੋਈਏ?
ਹਾਂ, ਅਫਸਰ ਹੁਕਮ ਕਰਨ ਤਾਂ ਆਊ। ਕੱਲ ਪਟਵਾਰੀ ਕੋਲੇ ਗਿਆ ਸੀ ਮੈਂ, ਉਹ ਪਟਵਾਰੀ ਨੇ ਰੱਖਿਆ ਜਿਹੜਾ ਮੂਹਰੇ, ਉਹ ਆਂਹਦਾ ਕੋਈ ਸਾਨੂੰ ਹੁਕਮ ਨਹੀਂ ਆਇਆ ਗਰਦੌਰੀ ਕਰਨ ਦਾ।
ਜਿਹੜੀ ਆਮ ਲੋਕਾਂ ਦੀ ਸਰਕਾਰ ਆ, ਕਹਿੰਦੇ ਸੀ ਪਿੰਡਾਂ ਦੀਆਂ ਸੱਥਾਂ 'ਚ ਚੱਲੂਗੀ।
ਆਂਹਦੇ ਸੀ।
ਅੱਜ 5 ਦਿਨ ਹੋ ਗਏ, ਤੁਹਾਡੇ ਕੋਲੇ ਆਏ ਤੱਕ ਨਹੀਂ?
ਨਾ ਜੀ, ਜਿਹੜੇ ਆਂਹਦੇ ਸੀ ਮੁਰਗੀ ਦੀ ਵੀ ਮਰੀ ਫਾੜ ਨਾਲ ਮੁਆਵਜ਼ਾ ਦੇਵਾਂਗੇ। ਪਹਿਲਾਂ ਸਾਡੇ ਨਰਮੇ ਮਰ ਗਏ, ਗੁਲਾਬੀ ਸੁੰਡੀ ਖਾ ਗਈ, ਸਾਨੂੰ ਅਜੇ ਤੱਕ ਕੋਈ ਦਸੀ ਨਹੀਂ ਦਿੱਤੀ। ਫਿਰ ਅਸੀਂ ਜਿਹੜਾ ਕਰਜ਼ਾ ਮੋੜਾਂਗੇ ਕਾਸ ਨਾਲ?
ਐਤਕੀ ਬਾਬਾ ਜੀ ਕਹਿੰਦੇ ਵੀ ਕਣਕ ਦੀ ਫਸਲ ਮਾਰਚ ਮਹੀਨੇ 'ਚ ਠੰਡ ਪਈ ਹੈ, ਚੰਗੀ ਸੀਗੀ, ਪਰ ਜਦੋਂ ਵੱਢਣ ਤੇ ਆਈ, ਕਪੈਣ ਲੱਗਣ ਲੱਗੀ, ਉਦੋਂ ਪਹਿਲਾਂ ਤੁਹਾਡਾ ਆਹ ਨੁਕਸਾਨ ਹੋ ਗਿਆ।
65-70 ਮਣੀ ਕਣਕ ਸੀ ਘੱਟ ਤੋਂ ਘੱਟ ਜਿਹੜੀ ਜੀ। ਹੁਣ ਫਿਰ ਆ ਤੁਸੀਂ ਦੇਖ ਹੀ ਰਹੇ ਹੋ, ਦਿਖਾ ਹੀ ਰਹੇ ਹੋ ਸਰਕਾਰ ਨੂੰ ਵੀ ਇਸ ਲੋੜ ਤੇ ਹੈ। ਹੁਣ ਕਰੀਏ ਕੀ?
ਇੱਕ ਭਗਵੰਤ ਮਾਨ ਕਹਿੰਦਾ ਯਾਰ ਐਤਕੀ ਤੇ 1 ਜੂਨ ਤੋਂ ਝੋਨਾ ਲਾ ਦਿਓ।
ਹਾਂ।
ਪਰ ਤੁਸੀਂ ਦੇਖੋ ਵੀ ਪਹਿਲਾਂ ਵਾਲੀ ਫਸਲ
ਝੋਨਾ ਲਾਵਾਂਗੇ ਕਾਹਦੇ ਨਾਲ ਜੀ? ਬਾਣੀਏ ਦੇ ਤਾਂ ਅੱਗੇ ਨਹੀਂ ਖੜਨ ਦਿੰਦੇ ਸੀ, ਅੱਗੇ ਹੀ ਕਰਜ਼ਾ ਬਹੁਤ ਜ਼ਿਆਦਾ ਦੇਣਾ।
ਇਹ ਤੁਸੀਂ ਠੇਕੇ ਤੇ ਵੀ ਲਈ ਹੋਈ ਸੀ ਜੀ?
ਹਾਂ, ਉਧਰ 3 ਕਿੱਲੇ ਠੇਕੇ ਤੇ ਲੈਣ ਜਿਹੜੇ ਇਹਦੇ ਨਾਲ ਪਿਛਲੇ ਪਾਸੇ ਨਾਲ।
ਠੀਕ ਹੈ ਜੀ, ਉਹ ਵੀ ਇਦਾਂ ਹੀ ਨੁਕਸਾਨ ਹੋ ਗਿਆ?
ਇਹ ਤੋਂ ਵੀ ਭੈੜਾ ਜੀ ਉਹ, ਉਹ ਚ ਡਾਲ ਹੀ ਨਹੀਂ ਛੱਡਿਆ ਉਹ।
ਸਾਡੇ ਨਾਲ ਹੋਰ ਵੀ ਕਿਸਾਨ ਖੜੇ ਆ ਜਿਨ੍ਹਾਂ ਦੀ ਫਸਲ ਦਾ ਨੁਕਸਾਨ ਹੋਇਆ। ਇੱਕ ਜਿਹੜੀ ਇਹ ਤੁਹਾਡੀ ਕਿੰਨੇ ਏਕੜ ਕਣਕ ਆ ਜਿਹੜੀ ਖਰਾਬ ਹੋਈ ਆ?
ਸਾਡੀ 10 ਏਕੜ ਆ ਜੀ।
ਅੱਛਾ, ਸਾਰੀ ਦੀ ਇਹ ਹਾਲ ਹੋ
ਸਾਰੀ ਸਾਰੀ ਠੇਕੇ ਤੇ ਲਈ ਹੋਈ ਆ ਜੀ।
ਤੇ 10 ਤਰੀਕ ਤੋਂ ਬਾਅਦ ਕੋਈ ਪ੍ਰਸ਼ਾਸਨ ਅਧਿਕਾਰੀ, ਕੋਈ ਪਟਵਾਰੀ, ਕੋਈ ਅਫਸਰ ਜਾਂ ਕੋਈ ਲੀਡਰ ਪਹੁੰਚਿਆ?
ਕੋਈ ਨਹੀਂ ਪਹੁੰਚਿਆ ਜੀ ਸਾਡੇ ਕੋਲ ਇੱਥੇ, ਨਾ ਪਟਵਾਰੀ, ਨਾ ਤਹਿਸੀਲਦਾਰ, ਨਾ ਕੋਈ ਪਿੰਡ ਦਾ ਨੁਮਾਇੰਦਾ, ਨਾ ਸਾਡੇ ਕੋਲ ਕੋਈ ਐਮਐਲਏ ਇੱਥੋਂ ਮੌਕੇ ਦਾ। ਕੋਈ ਸਰਕਾਰ ਐਵੇਂ ਝੂਠੇ ਵਾਅਦੇ ਕਰੀ ਜਾਂਦੀ ਆ, ਅਸੀਂ ਮੁਆਵਜ਼ਾ ਮੁਰਗੀ ਦਾ ਵੀ ਦੇਵਾਂਗੇ। ਸਾਡੇ ਤੇ ਕੋਲ ਤੱਕ ਦੇਖਣ ਵੀ ਨਹੀਂ ਆਇਆ।
ਨਹੀਂ, ਸਰਕਾਰ ਕਹਿੰਦੀ ਮੁਰਗੀ ਦਾ ਮੁਆਵਜ਼ਾ ਦੇਵਾਂਗੇ, ਪਰ ਤੁਸੀਂ ਕਹਿੰਦੇ ਹੋ ਸਾਨੂੰ ਫਸਲ ਦਾ ਵੀ ਨਹੀਂ ਦਿੱਤਾ।
ਦਿੱਤੇ ਹੀ ਨਹੀਂ। ਪਹਿਲਾਂ ਗੁਲਾਬੀ ਸੁੰਡੀ ਨਰਮੇ ਨੂੰ ਖਾ ਗਈ, ਦੋ ਵਾਰੀ ਨਰਮਾ ਬੀਜਿਆ, ਹੋਇਆ 5 ਮਣ, ਕਿਸੇ ਨੇ ਕੋਈ ਆ ਕੇ ਪੁੱਛਿਆ ਵੀ ਨਹੀਂਗਾ। ਤੇ ਹੁਣ ਕਣਕ ਨਹੀਂ ਝਾਕੀ ਨੇ ਸਾਨੂੰ 5 ਦਿਨ ਹੋ ਗਏ।
ਤੁਸੀਂ ਕਿਸੇ ਇੱਥੋਂ ਦੇ ਅਧਿਕਾਰੀ ਜਾਂ ਪਟਵਾਰੀ ਕਿਸੇ ਨਾਲ ਗੱਲ ਕਰੀ ਏ ਵੀ ਯਾਰ ਸਾਡਾ ਦੇਖ ਤਾਂ ਜਾ?
ਨਹੀਂ ਜੀ, ਅਸੀਂ ਪਿੰਡ ਦੇ ਸਰਪੰਚ ਨਾਲ ਗੱਲ ਹੋਈ ਸੀ ਮੇਰੀ ਦੋ ਵਾਰੀ, ਮੈਂ ਮੌਕੇ ਦਾ ਮੈਂਬਰ ਹਾਂ।
ਅੱਛਾ।
ਹਾਂ, ਉਹ ਸਰਪੰਚ ਸਾਹਿਬ ਕਹਿੰਦੇ ਵੀ ਗਰਦੌਰੀ ਦੇ ਆਰਡਰ ਹੋ ਗਏ, ਕੱਲੇ ਇਹੀ ਗੱਲ ਹੋਈ ਆ।
ਨਹੀਂ, ਭਗਵੰਤ ਸਿੰਘ ਮਾਨ ਤਾਂ ਕਹਿੰਦੇ ਸੀ ਵੀ ਜਦੋਂ ਸਾਡੀ ਸਰਕਾਰ ਆਈ, ਗਰਦੌਰੀ ਦੀ ਲੋੜ ਨਹੀਂ, ਸਿੱਧੇ ਕਿਸਾਨ ਦੇ ਖਾਤੇ 'ਚ ਪੈਸੇ ਪੈਣਗੇ।
ਉਹ ਤਾਂ ਜੀ ਫਿਰ ਉੱਥੋਂ ਬੈਠੇ ਕੋਠੀਆਂ 'ਚੋਂ ਕਹਿੰਦੇ ਆ, ਸਾਡੇ ਕੋਲ ਤਾਂ ਕੋਈ ਨਹੀਂ ਆਇਆ ਨਾ। ਕੋਠੀਆਂ 'ਚੋਂ ਬੈਠੇ ਕਹੀ ਜਾਂਦੇ ਆ।
ਉਹ ਤਾਂ ਗਰਦੌਰੀਆਂ ਦੇ ਆਰਡਰ ਵੀ ਕਹੀ ਜਾਂਦਾ ਪਿੰਡ ਦਾ ਸਰਪੰਚ ਸਾਡਾ, ਕਹਿੰਦਾ ਵੀ ਗਰਦੌਰੀਆਂ ਦੇ ਆਰਡਰ ਹੋ ਗਏ। ਹਾਲ ਤੱਕ 5 ਦਿਨ ਹੋ ਗਏ, ਸਾਡੇ ਕੋਲ ਕੋਈ ਨਹੀਂ ਆਇਆ। ਇਹਨੂੰ ਜਿਹੜੀ ਕੋਈ ਤੂੜੀ ਤੰਦਾ ਕਰਨਾ ਸੀ, ਇਕੱਠੀ ਕਰਨੀ ਆ ਦੋ ਮਾੜੇ, ਚੱਲ ਖਾਣ ਨੂੰ ਤਾਂ ਵੀ ਦੇਖਾਂਗੇ ਵੀ ਹੋਊਗੀ ਤਾਂ ਕੁਛ ਨਾ ਕੁਛ।
ਤਾਂ ਜਿਹੜੀ ਸਰਕਾਰ ਕਹਿੰਦੀ ਸੀ ਕਿ ਪਿੰਡਾਂ ਦੀਆਂ ਸੱਥਾਂ 'ਚੋਂ ਚੱਲੂਗੀ, ਤਾਂ ਕਿਸਾਨਾਂ ਦਾ ਕਹਿਣਾ ਕਿ 5 ਦਿਨ ਹੋ ਗਏ, ਇੱਥੇ ਕੋਈ ਪਹੁੰਚਿਆ ਤੱਕ ਨਹੀਂ। ਤਾਂ ਸਾਡੇ ਨਾਲ ਹੋਰ ਕਿਸਾਨ ਵੀ ਵੀਰ ਹੈ, ਗੱਲਬਾਤ ਕਰਦੇ ਆ। ਹਾਂ ਬਾਬਾ ਜੀ, ਤੁਹਾਡੀ ਕਿੰਨੀ ਏਕੜ ਇੱਥੇ ਜਿਹੜੀ ਕਣਕ ਬੀਜੀ ਹੈ, ਨੁਕਸਾਨ ਹੋਇਆ ਜੀ?
15 ਏਕੜ ਜੀ।
ਅੱਛਾ, ਸਾਰੀ ਜੀ ਨੁਕਸਾਨ ਹੋ ਗਿਆ ਜੀ?
ਹਾਂਜੀ, ਸਾਰੀ ਤੇ।
ਠੀਕ ਹੈ।
ਹਾਂਜੀ।
ਤੇ ਫਿਰ ਮਨ ਨੂੰ ਹੁੰਦਾ ਯਾਰ ਕੋਈ ਆਪਾਂ ਲਿਮਟ ਭਰਨੀ ਹੈ ਜਾਂ 100 ਆੜਤੀ ਦਾ ਲੈਣਾ ਦੇਣਾ ਹੁੰਦਾ, ਹੁਣ ਤਾਂ ਫਿਰ ਕੰਮ ਫਸ ਗਿਆ।
ਖਤਮ ਹੈ ਜੀ, ਹੁਣ ਤਾਂ ਟੁੱਕ ਨਹੀਂ ਲੰਘਦਾ ਸਾਡੇ ਤਾਂ।
ਇਹ ਇੱਕ ਆਮ ਲੋਕਾਂ ਦੀ ਸਰਕਾਰ ਸੀ ਆਮ ਆਦਮੀ ਪਾਰਟੀ ਦੀ, ਕੋਈ ਇਹਨਾਂ ਨੂੰ ਕਿਸਾਨਾਂ ਨੂੰ ਮਜ਼ਦੂਰਾਂ ਨੂੰ ਕੋਈ ਫਾਇਦਾ ਹੋਇਆ ਵੀ ਯਾਰ ਆਪਾਂ ਨੂੰ ਕੋਈ ਫਾਇਦਾ ਹੋ ਗਿਆ? ਕਹਿੰਦੀ ਸੱਥਾਂ ਤੋਂ ਸਰਕਾਰ ਚੱਲੂਗੀ ਕਿਸਾਨ ਦੇ ਨਾਲ।
ਇਹ ਤਾਂ ਕੋਈ ਫਾਇਦਾ ਨਹੀਂ, ਕੋਈ ਸੁਣਦਾ ਨਹੀਂ ਜੀ ਕਿਸੇ ਦੀ। ਬਹੁਤ ਬੇਜਾ ਧੱਕਾ ਹੋ ਰਿਹਾ ਇਸ ਗੱਲ ਦਾ।
ਹੁਣ ਬਾਬਾ ਜੀ ਕੀ ਮੰਗ ਕਰਦੇ ਹੋ ਸਰਕਾਰ ਤੋਂ?
ਸਰਕਾਰ ਤੋਂ ਸਾਡੇ ਤਾਂ 90 ਪੈਸੇ ਨੁਕਸਾਨ ਹੋ ਗਿਆ ਜੀ, ਹੁਣ ਸਰਕਾਰ ਦੀ ਮਰਜ਼ੀ ਹੈ ਗਾਹਾਂ।
ਕੀ ਤੁਹਾਡੀ ਵੀ ਇੱਥੇ ਜਿਹੜਾ ਨੁਕਸਾਨ ਹੋਇਆ?
ਹਾਂ ਬਈ, ਸਾਰੀ ਹੋਇਆ ਨੁਕਸਾਨ।
ਅੱਛਾ, ਕਿੰਨੇ ਕਿੱਲੇ ਜ਼ਮੀਨ ਤੁਹਾਡੀ ਬਈ ਇੱਥੇ ਜਿਹੜੀ?
ਇਹ ਸਾਰੀ ਇੱਥੇ ਸੀ ਬਈ, ਸਾਰੀ ਦੀ ਸਾਰੀ ਨੁਕਸਾਨ ਹੋ ਗਿਆ ਜੀ।
ਠੀਕ ਹੈ। ਇਹ ਜਿਹੜੀ ਗੜੇਮਾਰੀ ਸੀ ਉਹਦੇ ਕਰਕੇ ਲਗਭਗ 500 ਏਕੜ ਦਾ ਹੋਇਆ ਨੁਕਸਾਨ?
ਹਾਂ, 500 ਏਕੜ ਤੋਂ ਵੀ ਜ਼ਿਆਦਾ ਹੋਇਆ ਜੀ। ਸਾਰੀ ਪੱਤੀ ਉਹ ਦਸੌਂਧੀ ਵਾਲੇ ਰਾਹ ਤੋਂ ਲੈ ਕੇ ਆ ਸੜਕ ਤੱਕ ਆ ਤਾਂ ਜਮਾ ਸਫਾਈ ਹੋ ਗਿਆ ਜੀ।
ਕੀ ਮੰਗ ਕਰਦੇ ਹੋ ਸਰਕਾਰ ਤੋਂ?
ਸਰਕਾਰ ਤੋਂ ਮੰਗ ਕਰਦੇ ਆ ਜੀ, ਵੱਧ ਤੋਂ ਵੱਧ ਮੁਆਵਜ਼ਾ ਦਿੱਤਾ ਜਾਵੇ ਜੀ। 90% ਤੋਂ 100% ਤੱਕ ਹੀ। ਆਹ ਦੇਖ ਲਓ ਤੁਸੀਂ, ਕੱਖ ਨਹੀਂ ਛੱਡਿਆ ਜੀ।
ਨਹੀਂ, ਇੱਕ ਪੰਜਵਾਂ ਦਿਨ ਹੋਊਗਾ, ਕੋਈ ਨੁਮਾਇੰਦਾ ਆਇਆ, ਕੋਈ ਸਰਕਾਰੀ ਅਫਸਰ ਆਇਆ?
ਕੋਈ ਨਹੀਂ ਆਇਆ ਜੀ। ਇਹ ਸਰਕਾਰ ਤਾਂ ਜੀ ਇਕੱਲੇ ਲਾਰਿਆਂ ਦੀ ਸਰਕਾਰ ਹੈ ਜੀ। ਇਹਨਾਂ ਨੇ ਪਹਿਲਾਂ ਨਰਮੇ ਦੀਆਂ ਮਾਰਾਂ ਤੇ ਲਾਰੇ ਲਾਏ ਜੀ, ਉਦੋਂ ਨਹੀਂ ਕੁਝ ਦਿੱਤਾ ਜੀ। 31 ਮਾਰਚ ਨੂੰ ਦੇਵਾਂਗੇ, ਐਂ ਕਰਾਂਗੇ ਜੀ। ਸਰਕਾਰ ਬਣਨ ਤੋਂ ਬਾਅਦ ਬਹੁਤ ਲਾਰੇ ਲਾਏ ਜੀ, ਕੋਈ ਕਿਸਾਨ ਦੀ ਬਾਂਹ ਨਹੀਂ ਫੜੀ ਜੀ।
ਜਿਵੇਂ ਪਹਿਲਾਂ ਵਾਲੀਆਂ ਸਰਕਾਰਾਂ ਨੇ 8500 ਦਿੱਤਾ, ਫਿਰ ਚੰਨੀ ਸਰਕਾਰ ਨੇ 17,000 ਦਿੱਤਾ ਨਾਲ ਦੀ ਨਾਲ, ਹੁਣ ਕੋਈ ਲੱਗਦਾ ਵੀ ਇਹ ਕੁਛ ਕਰ ਰਹੇ ਆ?
ਕੁਛ ਨਹੀਂ ਜੀ ਕਰ ਰਹੇ ਜੀ। ਪਿਛਲੇ ਸਾਲ ਇੱਧਰ ਗੜੇਮਾਰੀਆਂ ਹੋਈਆਂ ਜੀ, ਉੱਧਰ ਨਹੀਂ ਕੁਛ ਮਿਲਿਆ ਜੀ। 1000 ਰੁਪਇਆ ਮਸਾਂ ਮਿਲਿਆ ਸੀ ਜੀ ਇੱਧਰ ਘੁਰਕਣੀ ਘਰਕਣੀ ਫਤਿਹਪੁਰ ਕੰਨੀ। ਕੋਈ ਉਮੀਦ ਨਹੀਂ ਜੀ, ਹਜੇ ਤੱਕ ਕੋਈ ਨਹੀਂ ਆਇਆ ਜੀ। ਚੌਥਾ ਦਿਨ ਆ ਗਿਆ ਜੀ ਅੱਜ।
ਫਿਰ ਤਾਂ ਤੁਹਾਡਾ ਇੱਕ ਜਿਵੇਂ ਕਿਸਾਨਾਂ ਦਾ ਕਹਿਣਾ ਵੀ ਯਾਰ ਅਸੀਂ ਤਾਂ ਜੇ ਗਰਦਾਰੀ ਕਰਨ ਤਾਂ ਘੱਟੋ ਘੱਟ ਤੂੜੀ ਬਣਾਉਂਦੇ ਤਾਂ ਹੋ ਜਗੇ।
ਹੋਰ ਜੀ, ਤਾਂ ਵੀ ਖੜੇ ਆ ਜੀ। ਤੂੜੀਆਂ ਵੀ ਕਿਹੜੀਆਂ ਬਣਨਗੀਆਂ ਜੀ, ਐਤਕੀ ਦੇਖ ਲਓ ਨਾਲ ਜੜਾਂ ਆਉਣਗੀਆਂ ਜੀ, ਗਾਰੇ ਵਰਗੀਆਂ ਕਣਕਾਂ ਪਈਆਂ ਨੇ ਜੀ।
ਤੇ ਸਾਡੇ ਨਾਲ ਹੋਰ ਕਿਸਾਨ ਵੀਰ ਮੌਜੂਦ ਆ। ਵੀਰੇ, ਤੁਹਾਡਾ ਕਿੰਨੇ ਏਕੜ ਦਾ ਇੱਥੇ ਨੁਕਸਾਨ ਹੋ ਗਿਆ?
10 ਕਿੱਲਿਆਂ ਦਾ ਇੱਕ। ਹਾਂ। ਜਮਾ ਖਤਮ ਆ ਬਾਈ, 10 ਕਿੱਲੇ।
ਤੇ ਕੀ ਮੰਗ ਕਰਦੇ ਹੋ ਸਰਕਾਰ ਤੋਂ?
ਸਰਕਾਰ ਤੋਂ ਇਹੀ ਮੰਗ ਕਰਦੇ ਹਾਂ, ਸਾਨੂੰ ਮੁਆਵਜ਼ਾ ਦਿੱਤਾ ਜਾਵੇ ਸਾਡੇ ਬਣਦੇ ਹੱਕ ਦਾ।
ਠੀਕ ਹੈ ਜੀ।
ਹਾਂਜੀ।
ਅਸੀਂ ਤਾਂ ਭਗਵੰਤ ਮਾਨ ਸਰਕਾਰ ਨੂੰ ਬੇਨਤੀ ਕਰਦੇ ਹਾਂ ਵੀ ਆਪਦੇ ਐਮਐਲਏ ਨੂੰ ਕਹੇ ਵੀ ਪਿੰਡ 'ਚ ਆ ਕੇ ਗਰਦੌਰੀ ਕਰੇ ਸਾਡੀ, ਤੇ ਅਸੀਂ ਫਿਰ ਕਣਕ ਵੱਢਦੇ ਹੋ ਜਾਈਏ ਤੇ ਦੋ ਪੈਸੇ ਅਸੀਂ ਬਾਣੀਏ ਦੇ ਮੋੜਦੇ ਹੋ ਜਾਈਏ।
ਠੀਕ ਹੈ ਜੀ। ਠੀਕ ਹੈ।
ਗਰੀਬ ਕਿਸਾਨ ਨੇ ਲਿਮਟਾਂ ਵੀ ਭਰਨੀਆਂ, ਸਟੈਟੀ ਵੀ ਭਰਨੀ ਹੈ, ਕਿਸੇ ਨੇ ਵਿਆਹ ਕਰਨਾ, ਉਮੀਦ ਕਣਕ ਤੇ ਲਾਈ ਸੀਗੀ।
ਬਹੁਤੇ ਨੇ ਤਾਂ ਠੇਕੇ ਤੇ ਵੀ ਲਈ ਹੋਈ ਆ।
ਠੇਕੇ ਤੇ 70-70 ਹਜ਼ਾਰ ਨੂੰ ਲੈਤੀ ਹੈ ਜੀ। ਗਾਹਾਂ ਨੂੰ ਵੀ ਠੇਕੇ ਤੇ ਸਾਈ ਫੜਾਈ ਬੈਠੇ ਹੈ, ਉਹਦਾ ਵੀ ਠੇਕਾ ਭਰਨਾ ਹੈ। ਨਹੀਂ ਤਾਂ ਫਿਰ ਖੁਦਕੁਸ਼ੀ ਹੈ ਇਹਨਾਂ ਕੋਲੇ, ਹੋਰ ਤਾਂ ਕੋਈ ਕੁਛ ਨਹੀਂ ਗਾ ਪੱਲੇ। ਅਸੀਂ ਤਾਂ ਭਗਵੰਤ ਮਾਨ ਸਰਕਾਰ ਨੂੰ ਇਹੀ ਕਹਿੰਦੇ ਆ ਵੀ ਵੱਧ ਤੋਂ ਵੱਧ ਮੁਆਵਜ਼ਾ ਦੇਵੇ, ਵੀ ਸਾਡੀ ਤਾਂ ਇਹੀ ਉਮੀਦ ਹੈ ਵੀ ਭਗਵੰਤ ਮਾਨ ਸਰਕਾਰ ਨੂੰ ਵੀ ਸਾਨੂੰ ਮੁਆਵਜ਼ਾ ਦਿੱਤਾ ਜਾਵੇ।
ਕੋਈ ਦੂਜੀਆਂ ਸਰਕਾਰਾਂ ਨਾਲੋਂ ਫਰਕ ਹੈ ਸਰਕਾਰ ਦਾ? ਜਿਹੜੀ ਆਮ ਲੋਕਾਂ ਦੀ ਸਰਕਾਰ ਆ, ਕਹਿੰਦੇ ਸੱਥਾਂ 'ਚ ਚੱਲੂ, ਕੋਈ ਫਰਕ ਲੱਗਦਾ?
ਇਹ ਤਾਂ ਜੀ ਦੂਜੀਆਂ ਸਰਕਾਰਾਂ ਦੇ ਮੁਕਾਬਲੇ ਤਾਂ ਪੰਜ ਪੈਸੇ ਵੀ ਨਹੀਂ। ਬਾਦਲ ਸਾਹਿਬ ਨੇ 8000 ਰੁਪਇਆ ਦਿੱਤਾ ਸੀ।
ਠੀਕ ਹੈ ਜੀ।
ਪਹਿਲੀਆਂ 'ਚ। ਉਦੋਂ ਬਾਅਦ ਚੰਨੀ ਸਰਕਾਰ ਆਈ, ਉਹਨੇ ਸਾਨੂੰ 17,000 ਰੁਪਏ ਦਿੱਤਾ। ਤੇ ਜੇ ਹੁਣ ਕੋਈ MSP ਦੇ ਬਾਰੇ ਗੱਲਾਂ ਕਰਦੇ ਸੀ ਤਾਂ ਸਾਡੇ ਕਿਸਾਨਾਂ ਤੇ ਚਾਣਚੱਕ ਹੀ ਹਮਲਾ ਕਰਤਾ, ਤਾਂ ਸਾਡੀਆਂ ਟਰਾਲੀਆਂ ਵੀ ਚੋਰੀ ਕਰ ਲਈਆਂ ਖੁਦ MLA ਨੇ ਜੀ। ਸਾਡੇ ਕੋਲ ਛੱਡੀ ਕੁਛ ਨਹੀਂ। ਇਹ ਤਾਂ ਹੁਣ ਟਰਾਲੀ ਚੋਰ MLA ਹੋ ਗਏ ਜੀ। ਸਾਨੂੰ ਕੀ ਦੇਣਗੇ ਜਦੋਂ ਆਪ ਹੀ ਚੋਰੀਆਂ ਕਰੀ ਜਾਂਦੇ ਆ।
ਕੀ ਕਰ ਰਹੀ ਆ ਪ੍ਰਸ਼ਾਸਨ, ਕੀ ਕਰ ਰਿਹਾ, ਕੀ ਕਰਾ?
ਸਰ, ਜਿਹੜੀ ਪਿਛਲੇ ਦਿਨ ਆਪਣੇ ਇਲਾਕੇ 'ਚ ਗੜੇਮਾਰੀ ਹੋਈ ਸੀਗੀ, ਉਹਦੇ ਵਾਸਤੇ ਪੰਜਾਬ ਸਰਕਾਰ ਵੱਲੋਂ, DC ਸਾਹਿਬ ਵੱਲੋਂ ਮਤਲਬ ਆਰਡਰ ਆ ਗਿਆ ਸਪੈਸ਼ਲ ਗਰਦੌਰੀ ਦੇ। ਅਸੀਂ ਜਲਦੀ ਤੋਂ ਜਲਦੀ ਗਰਦੌਰੀ ਕਰਕੇ ਤੇ ਇਹਨੂੰ ਜਲਦੀ ਜਲਦੀ ਮਤਲਬ ਵੀ ਕਲੀਅਰ ਕਰਕੇ ਗਰਦੌਰੀ ਤੇ ਅੱਗੇ ਪ੍ਰਸ਼ਾਸਨ ਤੱਕ ਪਹੁੰਚਾਵਾਂਗੇ। ਇੱਕ ਨਾ ਮਤਲਬ ਵੀ ਗੜਿਆਂ ਦੀ ਪੱਟੀ ਬਣੀ ਹੋਈ ਆ, ਉੱਥੇ ਅਸੀਂ ਮੌਕੇ ਤੇ ਜਾਇਜ਼ਾ ਮਤਲਬ ਲੈ ਕੇ ਤੇ ਮਤਲਬ ਇਹਦਾ ਖਸਰਾ ਨੰਬਰ ਜਲਦੀ ਤੋਂ ਜਲਦੀ ਮਤਲਬ ਪ੍ਰੋਪਰ ਤਰੀਕੇ ਨਾਲ ਮਤਲਬ ਇਹਦੀ ਜਾਣਕਾਰੀ ਜਲਦੀ ਤੋਂ ਜਲਦੀ ਪ੍ਰਸ਼ਾਸਨ ਨੂੰ ਦੇ ਦਿੱਤੀ ਜਾਊਗੀ ਜੀ, ਸਪੈਸ਼ਲ ਗਰਦੌਰੀ ਅਧੀਨ ਜੀ।
ਤਾਂ ਇਹ ਤਸਵੀਰਾਂ ਤੁਹਾਨੂੰ ਅਸੀਂ ਭੰਮਾ ਕਲਾਂ ਦੀਆਂ ਦਿਖਾ ਰਹੇ ਹਾਂ, ਜਿੱਥੇ ਕਿ 500 ਏਕੜ ਦੇ ਕਰੀਬ ਆ ਜਿਹੜਾ ਫਸਲ ਦਾ ਨੁਕਸਾਨ ਹੋਇਆ। ਸਾਲ ਬਾਅਦ ਜਿਹੜੀ ਕਣਕ ਦੀ ਫਸਲ ਆ, ਜਿਹੜੀ ਮਤਲਬ ਜ਼ਿਮੀਂਦਾਰ ਕਿਸਾਨ ਵੇਟ ਕਰਦਾ ਹੈ, ਕੋਈ ਨਾ ਕੋਈ ਲਿਮਟ ਭਰਾਂਗੇ ਜਾਂ ਕਰਜ਼ਾ ਲਾਵਾਂਗੇ ਜਾਂ ਕੋਈ ਘਰੇ ਵਿਆਹ ਕਰਾਂਗੇ, ਤਾਂ ਤੁਸੀਂ ਹਾਲਾਤ ਦੇਖ ਲਓ ਇੰਨੇ ਮਾੜੇ ਆ। 5 ਦਿਨ ਹੋ ਗਏ, ਸਰਕਾਰ ਦਾ ਕੋਈ ਨੁਮਾਇੰਦਾ, ਕੋਈ ਵੀ ਇੱਥੇ ਅਫਸਰ ਨਹੀਂ ਪਹੁੰਚਿਆ। ਜਿਹੜੀ ਸਰਕਾਰ ਕਹਿੰਦੀ ਸੀ ਸੱਥਾਂ 'ਚੋਂ ਚੱਲਾਂਗੇ, ਅੱਜ ਕਿਸਾਨਾਂ ਦੇ ਨਾਲ ਖੜਨ ਤੋਂ ਵੀ ਮੁਨਕਰ ਰਹੀ ਹੈ। ਤਾਂ ਤੁਸੀਂ ਇਸ ਵੀਡੀਓ ਨੂੰ ਇੰਨੀ ਕੁ ਸ਼ੇਅਰ ਕਰੋ ਕਿ ਜਿਹੜੇ ਗੂੰਗੀ ਬੋਲੀ ਸਰਕਾਰ ਆ ਉਹਨਾਂ ਤੱਕ ਪਹੁੰਚ ਜਾਵੇ, ਤਾਂ ਕੋਈ ਕਿਸਾਨ ਵੀਰਾਂ ਦੀ ਜਿਹੜੀ ਬਾਂਹ ਫੜੀ ਜਾਵੇ, ਇਹਨਾਂ ਦਾ ਬਣਦਾ ਹੱਕ ਦਿੱਤਾ ਜਾਵੇ। ਹੋਰ ਕਿਸੇ ਅਪਡੇਟ ਲਈ ਸਾਡੇ ਨਾਲ ਜੁੜੇ ਰਹੋ। BGTV ਤੋਂ ਮੈਂ ਬਲਤੇਜ ਗਿੱਲ।